ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਮੁੱਦੇ ਲੈ ਕੇ ਹਾਜ਼ਰ ਹਾਂ ਅਸੀਂ। ਗੱਲਬਾਤ ਕਰਾਂਗੇ ਨਿਊਜ਼ ਐਡੀਟਰ ਵਰਿੰਦਰ ਜੀ ਦੇ ਨਾਲ। ਵਰਿੰਦਰ ਜੀ, ਤੁਹਾਡਾ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ।
ਆਰਤੀ ਜੀ, ਤੁਹਾਡਾ ਵੀ ਤੇ SMZ news ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ-ਬਹੁਤ ਸ਼ੁਕਰੀਆ।
ਵਰਿੰਦਰ ਜੀ, ਜਿਹੜੀ ਪੰਜਾਬ ਦੀ ਲੀਡਰਸ਼ਿਪ ਦਿੱਲੀ ਦੇ ਵਿੱਚ ਹਾਈ ਕਮਾਨ ਮੀਟਿੰਗ ਕਰ ਰਹੀ ਹੈ, ਜਿਵੇਂ ਕਿ ਦੱਸਿਆ ਜਾ ਰਿਹਾ ਹੈ ਬਿਨਾਂ CM ਦੇ ਚਿਹਰੇ ਤੋਂ ਰਾਹੁਲ ਗਾਂਧੀ ਅਤੇ ਸੋਨੀਆ ਗਾਂਧੀ ਦੀ ਅਗਵਾਈ ਵਿੱਚ ਚੋਣਾਂ ਲੜੀਆਂ ਜਾਣਗੀਆਂ।
ਦੇਖੋ ਵਿਭਾ ਜੀ, ਜਿਹੜਾ ਇਹ ਕਲੇਸ਼ ਪਿਆ ਹੋਇਆ ਪੰਜਾਬ ਕਾਂਗਰਸ ਦੇ ਵਿੱਚ ਆਪਸੀ, ਇਹਦੇ ਵਿੱਚ ਜੇ ਆਪਾਂ ਧਿਆਨ ਨਾਲ ਨਜ਼ਰ ਮਾਰੀਏ ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਾਖ ਨੂੰ ਵੱਡੀ ਸੱਟ ਲੱਗੀ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜੋ ਵਤੀਰਾ ਕੀਤਾ ਹੈ, ਜਿਸ ਤਰੀਕੇ ਨਾਲ ਵਾਅਦੇ ਪੂਰੇ ਨਹੀਂ ਸੀ ਕੀਤੇ, ਚਾਹੇ ਉਹ ਬੇਅਦਬੀ ਕਾਂਡ ਸੀ, ਚਾਹੇ ਉਹ ਸੀਤਾਫਲ ਚੀਕੂ ਨੂੰ ਲੈ ਕੇ ਹੈ, ਹਰ ਚੀਜ਼ ਦੀ ਜਾਣਕਾਰੀ ਹਾਈ ਕਮਾਨ ਨੂੰ ਹੈ। ਜਿਸ ਤਰੀਕੇ ਦੇ ਨਾਲ ਦੋਸ਼ ਵੀ ਲੱਗੇ ਨੇ ਕਿ ਕੁਝ ਆਗੂਆਂ ਨੇ ਇਹ ਵੀ ਕਿਹਾ, ਸਿਆਸੀ ਜਾਣਕਾਰਾਂ ਨੇ, ਕਿ ਇਹ ਜਿਹੜਾ ਹੈਗਾ ਜਿਸ ਤਰ੍ਹਾਂ ਇੱਕ WWE ਦੀ ਇੱਕ ਕੁਸ਼ਤੀ ਨਹੀਂ ਹੁੰਦੀ, ਟੈਲੀਵਿਜ਼ਨਾਂ 'ਚ ਅਸੀਂ ਦੇਖਦੇ ਹਾਂ, ਵਰਲਡ ਰੈਸਲਿੰਗ ਐਂਟਰਟੇਨਮੈਂਟ, ਤੇ ਉਹ ਬੜੇ ਘਸੁੰਨ ਮੁੱਕੀਆਂ ਮਾਰਦੇ ਨੇ ਬੜੇ ਜ਼ਬਰਦਸਤ ਤਰੀਕੇ ਦੇ ਨਾਲ, ਤੇ ਬੰਦਾ ਬੜੇ ਸ਼ੌਕ ਨਾਲ ਵੇਖਦਾ ਵੀ ਪਤਾ ਨਹੀਂ ਕੀ ਹੋਊਗਾ। ਉਹ ਲੋਕ ਸੋਚਦੇ ਨੇ ਕਿ ਸੱਚ ਹੀ ਹੋਊਗੀ। ਜਿਸ ਤਰੀਕੇ ਨਾਲ ਉਹ ਘਸੁੰਨ ਮੁੱਕੀਆਂ ਮਾਰਦੇ ਨੇ ਤੇ ਰਿੰਗ ਤੋਂ ਬਾਹਰ ਜਾ ਜਾ ਕੇ ਸੁੱਟਦੇ ਨੇ, ਕੁਰਸੀਆਂ ਮਾਰਦੇ ਨੇ ਇੱਕ ਦੂਜੇ ਦੇ ਉੱਤੇ, ਤੇ ਬੰਦਾ ਕਹਿੰਦਾ ਪਤਾ ਨਹੀਂ ਇਹ ਬੜੀ ਵਧੀਆ ਚੀਜ਼ ਹੈ ਵੀ ਅਸਲੀ ਹੋਵੇਗੀ, ਪਰ ਉਹ ਹੁੰਦੀ ਨਕਲੀ। ਇਸੇ ਤਰੀਕੇ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਦੋ ਤਿੰਨ ਪਾਰਟੀਆਂ ਇਹੋ ਜਿਹੀਆਂ ਨੇ ਜਿਹਨਾਂ ਦੇ ਪਹਿਲਾਂ ਹੀ ਫਿਕਸ ਹੁੰਦੀ ਹੈ ਵੀ ਅਸੀਂ ਕਿੰਨੀ ਕੁ ਮਤਲਬ ਸੱਟ ਮਾਰਨੀ ਇੱਕ ਦੂਜੇ ਨੂੰ, ਕੀ ਕਹਿਣਾ, ਉਹ WWE ਦੀ ਕੁਸ਼ਤੀਆਂ ਵਾਂਗ ਪਹਿਲਾਂ ਹੀ ਪ੍ਰੀ ਪਲਾਨਡ ਹੁੰਦਾ ਸਿਸਟਮ। ਇਸ ਚੀਜ਼ ਦੀ ਜਾਣਕਾਰੀ ਹਾਈਕਮਾਨ ਨੂੰ ਵੀ ਲੱਗ ਚੁੱਕੀ ਹੋਣੀ ਹੈ ਵੀ ਪੰਜਾਬ ਕਾਂਗਰਸ ਦੇ ਵਿੱਚ ਕੀ ਸਿਸਟਮ ਚੱਲ ਰਿਹਾ, ਕਿਸ ਤਰੀਕੇ ਨਾਲ ਚੱਲ ਰਿਹਾ, ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਹੋਰਾਂ ਨੇ ਆਪਣੀ ਸਾਖ ਨੂੰ ਸੱਟ ਮਾਰੀ ਹੈ, ਮੈਂ ਕਹਿੰਦਾ ਮਾਰੀ ਹੈ, ਕਿਉਂਕਿ ਕੰਮ ਕੀਤੇ ਨਹੀਂ, ਵਾਅਦੇ ਪੂਰੇ ਨਹੀਂ ਕੀਤੇ, ਸਭ ਨੂੰ ਪਤਾ ਹੈ, ਮੁਖਾਲਫਤ ਹੋਈ ਹੈ। ਹੁਣ ਇੱਕ ਨਵੀਂ ਜਿਹੜੀ ਚੀਜ਼ ਹੈਗੀ, ਵਿਧਾਇਕਾਂ ਦੇ ਪੁੱਤਰਾਂ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਉਹਦੀ ਮੁਖਾਲਫਤ ਬੜੀ ਵੱਡੀ ਜਿਹੜੀ ਹੈ ਮੈਂ ਸਮਝਦਾ ਕਿ ਸਾਹਮਣੇ ਆਈ ਹੈਗੀ ਹੈ। ਔਰ ਜਿਸ ਤਰੀਕੇ ਦੇ ਨਾਲ ਹੁਣ ਜੋ ਫੈਸਲਾ ਲਿਆ ਗਿਆ, ਅੱਜ ਜਿਹੜੀ ਬੜੀ ਅਹਿਮ ਮੀਟਿੰਗ ਜਿਹੜੀ ਦਿੱਲੀ ਦੇ ਵਿੱਚ ਆ, ਦਿੱਲੀ ਦੇ ਵਿੱਚ ਦੋ ਮੀਟਿੰਗਾਂ ਨੇ, ਇੱਕ ਤੇ ਤਿੰਨ ਮੈਂਬਰੀ ਕਮੇਟੀ ਜਿਹੜੀ ਖੜਗੇ ਕਮੇਟੀ ਹੈ, ਉਹਦੇ ਸਾਹਮਣੇ ਜਿਹੜਾ ਪੇਸ਼ ਹੋਣਾ ਕੈਪਟਨ ਅਮਰਿੰਦਰ ਸਿੰਘ ਅੱਜ ਪੇਸ਼ ਹੋਏ ਨੇ। ਉਸ ਤੋਂ ਬਾਅਦ ਰਾਹੁਲ ਗਾਂਧੀ, ਸੋਨੀਆ ਗਾਂਧੀ ਨੂੰ ਵੀ ਮਿਲਣਾ, ਕੁਝ 10 12 10 ਮੰਤਰੀਆਂ ਨੇ, 12 ਵਿਧਾਇਕਾਂ ਨੇ ਵੀ ਮਿਲਣਾ ਹੈਗਾ। ਅੱਜ ਮੁਲਾਕਾਤ ਦਾ ਦੌਰ ਜਾਰੀ ਹੈ, ਉੱਥੇ ਮਿਲ ਰਹੇ ਨੇ। ਇਸ ਵੇਲੇ ਜੋ ਤਾਜ਼ਾ ਸਥਿਤੀ ਹੈਗੀ, ਤਾਜ਼ਾ ਮਾਹੌਲ ਹੈ, ਇਸ ਵੇਲੇ ਮੁਲਾਕਾਤ ਦਾ ਦੌਰ ਉੱਥੇ ਜਾਰੀ ਹੈ। ਤੇ ਜੋ ਪਤਾ ਲੱਗਿਆ ਹੈ ਕਿ ਜਿਹੜੀ ਇਸ ਵਾਰੀ ਦੇ ਜਿਹੜੇ CM ਦੇ ਜਿਹੜੇ ਚੋਣ ਆਪਣੇ ਜਿਹੜੀ ਚੋਣ ਹੋਊਗੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੀ, ਉਹਦੇ ਵਿੱਚ ਕਾਂਗਰਸ ਜਿਹੜੀ ਹੈ ਇਹ ਸੋਚ ਰਹੀ ਹੈ ਕਿ ਬਿਨਾਂ CM ਦੇ ਚਿਹਰੇ ਤੋਂ ਜਿਹੜੀ ਚੋਣ ਕਰਵਾਈ ਜਾਵੇ। ਔਰ ਦੂਜੇ ਪਾਸੇ ਗੱਲ ਇਹ ਹੈ ਕਿ ਇਹ ਜਿਸ ਤਰੀਕੇ ਦੇ ਨਾਲ ਸੂਬੇ ਦੇ ਵਿੱਚ ਕੀ ਹੁੰਦਾ ਕਿ ਜਦੋਂ ਚੋਣ ਹੁੰਦੀ ਹੈ ਤੇ ਜਿਹੜਾ ਕੋਈ ਵੱਡਾ ਲੀਡਰ ਹੁੰਦਾ ਜਾਂ ਪੰਜਾਬ ਜਦੋਂ ਉਸ ਸੂਬੇ ਦੀ ਪਾਰਟੀ ਦਾ ਪ੍ਰਧਾਨ ਜਾਂ CM ਦਾ ਜਿਹੜਾ ਚਿਹਰਾ ਹੁੰਦਾ, ਉਹ ਇਹ ਸਭ ਚੀਜ਼ਾਂ ਦੀ ਅਗਵਾਈ ਕਰਦਾ, ਨੁਮਾਇੰਦਗੀ ਕਰਦਾ। ਪਰ ਇਹਦੇ ਵਿੱਚ ਕੀ ਹੈ ਕਿ ਹੁਣ ਸੋਚ ਰਹੇ ਹਾਂ ਕਿ ਬਿਨਾਂ CM ਦੇ ਚਿਹਰੇ ਤੋਂ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੀ ਅਗਵਾਈ ਦੇ ਵਿੱਚ ਚੋਣ ਕਰਵਾਉਣ ਦੀ ਜਿਹੜੀ ਆ ਗੱਲ ਕੀਤੀ ਜਾ ਰਹੀ ਹੈ। ਬੜੀ ਵੱਡੀ ਇੱਕ ਮੈਂ ਕਹਿੰਦਾ ਅਹਿਮ ਗੱਲ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੋਰਡ ਲਾਏ ਹੋਏ ਨੇ ਕੈਪਟਨ ਅਮਰਿੰਦਰ ਸਿੰਘ ਨੇ ਪਹਿਲਾਂ ਹੀ ਕਿ ਕੈਪਟਨ ਸਿਰਫ ਇੱਕ ਹੁੰਦਾ। ਸੋ ਇਹ ਕਿਤੇ ਨਾ ਕਿਤੇ ਇਹ ਚੀਜ਼ ਦਰਸਾਉਂਦਾ ਹੈ ਕਿ ਹਾਈ ਕਮਾਨ ਨੂੰ ਵੀ ਇਹ ਚੀਜ਼ ਦਾ ਪਤਾ ਲੱਗ ਚੁੱਕਿਆ ਹੈ ਔਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਤਾ ਹੈ, ਅੰਦਾਜ਼ਾ ਹੈ ਕਿ ਅੱਜ ਅਸੀਂ ਅਗਰ CM ਜਿਹੜੇ ਹੈਗੇ ਨੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਚੋਣ ਕਰਾਉਂਦੇ ਆ ਨਾ, ਤਾਂ ਚੋਣ ਨਹੀਂ ਜਿੱਤ ਸਕਦੇ। ਕਿਉਂ? ਕਾਰਨ ਇਹ ਹੈ, ਇੱਕ ਦੇ ਸਿੱਧੂ ਦਾ ਜਿਹੜਾ ਸਟੈਂਡ ਹੈ, ਸਿੱਧੂ ਆਪਣੇ ਜਿਹੜੇ ਹੈਗੇ ਆ ਇੱਕ ਸਿਧਾਂਤਾਂ ਦੇ ਉੱਤੇ ਅੱਜ ਲੜਾਈ ਕਰ ਰਹੇ ਨੇ। ਉਹ ਕਹਿ ਰਹੇ ਨੇ, ਸਿੱਧੂ ਕਹਿ ਰਹੇ ਨੇ ਕਿ ਭਾਈ ਮੈਨੂੰ ਨਾ ਤੇ ਲਾਲਚ ਹੈਗਾ ਕਿਸੇ ਕੁਰਸੀ ਦਾ, ਨਾ ਮੈਨੂੰ ਕਿਸੇ ਅਹੁਦੇ ਦਾ ਲਾਲਚ ਹੈ, ਮੈਂ ਤੇ ਸਿਧਾਂਤਾਂ ਦੀ ਲੜਾਈ ਲੜ ਰਿਹਾ, ਸਿਧਾਂਤਾਂ ਕਰਕੇ ਲੜਾਈ ਲੜ ਰਿਹਾ। ਲੋਕ ਜਿਹੜੇ ਨੇ ਸਿੱਧੂ ਦੀ ਗੱਲ ਨੂੰ ਯਕੀਨ ਮੰਨਦੇ ਨੇ, ਉਹਨਾਂ ਦੀ ਗੱਲ ਦਾ, ਉਹਨਾਂ ਦੀ ਗੱਲ ਨੂੰ ਸੁਣਦੇ ਨੇ। ਅੱਜ ਕੈਪਟਨ, ਮੈਂ ਬਾਰ-ਬਾਰ ਕਹਿ ਰਿਹਾ ਕਿ ਅੱਜ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਸਾਖ ਨੂੰ ਸੱਟ ਲੱਗੀ ਹੈ ਔਰ ਇਸ ਚੀਜ਼ ਦਾ ਹਾਈਕਮਾਨ ਨੂੰ ਪਤਾ ਹੈ, ਜਿਹਦੇ ਕਰਕੇ ਹਾਈਕਮਾਨ ਨੇ ਇਹ ਫੈਸਲਾ ਲਿਆ ਕਿ ਕਿਉਂ ਨਾ ਅਸੀਂ ਮਤਲਬ ਕਿ ਆਪਣੀ ਅਗਵਾਈ ਦੇ ਵਿੱਚ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਦੀ ਅਗਵਾਈ ਦੇ ਵਿੱਚ ਚੋਣ ਕਰਵਾਈ ਜਾਵੇ। ਹਾਲੇ ਤੱਕ ਦੇਖੋ ਇਸ ਚੀਜ਼ ਦਾ ਹੋ ਸਕਦਾ ਕਿ ਪਾਰਟੀ ਨੂੰ ਫਾਇਦਾ ਵੀ ਹੋ ਸਕਦਾ, ਨੁਕਸਾਨ ਵੀ ਹੋ ਸਕਦਾ, ਕਿਉਂਕਿ ਜਦੋਂ ਤੱਕ ਪਿਛਲੀਆਂ ਜੇ ਆਪਾਂ ਚੋਣਾਂ ਦੀ ਗੱਲ ਕਰੀਏ ਨਾ, ਪਿਛਲੀਆਂ ਜਦੋਂ 2016 ਦੇ ਵਿੱਚ ਚੋਣਾਂ ਹੋਈਆਂ ਸੀ, 2017 'ਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, 2016 ਦੇ ਵਿੱਚ ਇਹ ਦੱਸਿਆ ਜਾ ਰਿਹਾ ਸੀਗਾ ਕਿ ਆਮ ਆਦਮੀ ਪਾਰਟੀ ਨੇ ਸੀਟਾਂ ਜੀ ਪੱਕੀਆਂ ਜੀ। ਆਮ ਆਦਮੀ ਪਾਰਟੀ ਦੇ ਉਸ ਵੇਲੇ ਘਰ ਘਰ ਦੇ ਵਿੱਚ ਇਹ ਸੀਗਾ ਕਿ ਇੱਕ ਤਬਦੀਲੀ ਆਉਣੀ ਚਾਹੀਦੀ ਹੈ, ਨਵੀਂ ਪਾਰਟੀ ਆਉਣੀ ਚਾਹੀਦੀ ਹੈ। ਪਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਗਲਤੀ ਕੀਤੀ ਸੀ ਕਿ CM ਦੇ ਚਿਹਰੇ ਨੂੰ ਅੱਗੇ ਨਹੀਂ ਸੀ ਲੈ ਕੇ ਆਏ ਚੋਣਾਂ ਤੱਕ, ਉਹ ਕਿਤੇ ਨੁਕਸਾਨ ਆ ਕਾਂਗਰਸ ਨੂੰ ਨਾ ਹੋ ਜਾਏ। ਪਰ ਦੂਜੇ ਪਾਸੇ ਜੇ ਇਹ CM ਦਾ ਚਿਹਰਾ ਕਦੇ ਲੈ ਆਉਂਦੇ ਨੇ, ਜਾਂ ਮੰਨ ਲਓ ਸਿੱਧੂ CM ਦਾ ਚਿਹਰਾ ਮੰਨ ਲਓ, ਉਹਦੇ ਨਾਲ ਕੀ ਹੋਊਗਾ ਕਿ ਉਹਦੇ ਨਾਲ ਪਾਰਟੀ ਨੂੰ ਫਾਇਦਾ ਹੋ ਸਕਦਾ ਜਾਂ CM ਦਾ ਚਿਹਰਾ ਡਿਕਲੇਅਰ ਕਰ ਦਿੰਦੇ ਨੇ। ਕਿਉਂਕਿ ਦੂਜੀ ਗੱਲ ਹੈ ਕਿ ਜੋ ਸੁਣਨ 'ਚ ਆ ਰਿਹਾ, ਅੰਬਿਕਾ ਸੋਨੀ ਔਰ ਸਲਮਾਨ ਖੁਰਸ਼ੀਦ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਮਨਾਉਣ ਵਾਸਤੇ ਗੱਲ ਕਰਨਗੇ ਅੱਜ, ਜੋ ਪਤਾ ਲੱਗਿਆ ਕਿ ਇਹ ਕਿਤੇ ਨਾ ਕਿਤੇ ਮੰਨ ਜਾਣ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦੀ ਜਿਹੜੀ ਪ੍ਰਧਾਨਗੀ ਸੌਂਪੀ ਜਾਵੇ, ਇਸ ਚੀਜ਼ ਨੂੰ ਮੰਨ ਜਾਣਗੇ। ਕਿਉਂਕਿ ਸਿੱਧੂ ਜਿਹੜੇ ਹੈਗੇ, ਸਿੱਧੂ ਪਿੱਛੇ ਚੱਲਣ ਵਾਲੇ ਆਗੂ ਨਹੀਂ ਹੈਗੇ, ਨੇਤਾ ਨਹੀਂ ਹੈਗੇ ਕਿ ਜੋ CM ਸਾਹਿਬ ਨੇ ਕਹਿ ਦਿੱਤਾ ਜਾਂ ਉਹ ਕਿਸੇ ਹਾਈ ਕਮਾਂਡ ਮਤਲਬ ਕਹਿ ਦਿੱਤਾ, ਉਹ ਆਪਣੇ ਦਿਮਾਗ ਦਾ ਇਸਤੇਮਾਲ ਕਰਦੇ ਨੇ, ਉਹ ਆਪਣੇ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਲੈ ਕੇ ਆ ਰਹੀਆਂ ਨੇ। ਮਜਬੂਰ ਹੋ ਚੁੱਕੀ ਹੈ ਅੱਜ ਜਿਹੜੀ ਕਾਂਗਰਸ ਹੈਗੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਅਗਵਾਈ ਦੇ ਕਿਤੇ ਨਾ ਕਿਤੇ ਉਹਨਾਂ ਨੂੰ ਸ਼ੱਕ ਇੱਕ ਤਰੀਕੇ ਦਾ ਇਨਡਾਇਰੈਕਟਲੀ ਜ਼ਾਹਰ ਕੀਤਾ ਕਿ ਸਾਨੂੰ ਇਹਨਾਂ ਦੀ ਜਿਹੜੀ ਹੈ ਲੀਡਰਸ਼ਿਪ ਦੇ ਉੱਤੇ ਸ਼ੱਕ ਹੈ। ਕਿਉਂਕਿ ਤੁਸੀਂ ਆਰਤੀ ਜੀ, ਤੁਸੀਂ ਆਪ ਦੇਖੋ ਕਿ ਅੱਜ ਜਿਹੜੇ ਮੁੱਦੇ ਉੱਠੇ ਨੇ, ਜਿੱਦਾਂ ਜਿਸ ਤਰੀਕੇ ਦੇ ਨਾਲ ਆਪਾਂ ਪਿੱਛੇ ਜਿਹੇ ਗੱਲ ਵੀ ਕੀਤੀ ਸੀ, ਜਨਰਲ ਜੇ ਜੇ ਸਿੰਘ ਹੋਰਾਂ ਨੇ ਜੋ ਦੋਸ਼ ਲਾਏ ਸੀਗੇ ਭਈ ਇਹ ਤੇ ਪਹਿਲੇ ਫਿਕਸਿੰਗ ਹੁੰਦੀ ਹੈ ਇਹਨਾਂ ਦੀ ਜਿਹੜੀ ਸਿਸਟਮ ਹੈ, ਹਨਾ, ਚਾਹੇ ਬੇਅਦਬੀ ਮਾਮਲਾ ਹੈ, ਇਹ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਬਾਦਲਾਂ ਨੂੰ, ਚਾਹੇ ਤੁਸੀਂ ਦੇਖ ਲਓ ਕਿ ਆ ਜਿਹੜੇ ਦੂਸਰੀ ਚੀਜ਼ਾਂ ਵਾਅਦੇ ਕੀਤੇ ਸੀ ਜਿਹੜੇ, ਉਹ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਘਰ ਘਰ ਨੌਕਰੀ ਦੀ ਗੱਲ ਕੀਤੀ ਸੀ, ਵਿਧਾਇਕ ਪੁੱਤਰਾਂ ਨੂੰ ਨੌਕਰੀ ਦੇ ਦਿੱਤੀ, ਆਮ ਜਨਤਾ ਰੋਂਦੀ ਫਿਰਦੀ ਹੈ। ਕੀ ਲੋਕਾਂ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ? ਲੋਕਾਂ ਦੇ ਮਨ ਤੇ ਸੱਟ ਨਹੀਂ ਲੱਗੂਗੀ? ਬੇਰੁਜ਼ਗਾਰੀ ਦਾ ਮੁੱਦਾ ਐਡਾ ਵੱਡਾ ਹੈ, ਲੋਕੀ ਅੱਜ ਸਮਝਦਾਰ ਨੇ, ਲੋਕਾਂ ਨੂੰ ਪਤਾ ਹੈ ਅੱਜ ਜੋ ਹਾਲਾਤ ਨੇ, ਘਰ ਘਰ ਬੇਰੁਜ਼ਗਾਰੀ, ਦੂਜਾ ਜਿਹੜੀ ਸੱਟ ਵੱਜੀ ਹੈ ਕੋਵਿਡ ਕਰਕੇ, ਜਿਹੜੀ ਸੱਟ ਵੱਜੀ ਹੈ, ਬੇਰੁਜ਼ਗਾਰੀ ਹੋਰ ਵਧੀ ਹੈ। ਵਾਅਦੇ ਤੁਸੀਂ ਲੰਬੇ ਲੰਬੇ ਕਰਦੇ, ਪੂਰੇ ਤੁਸੀਂ ਕਰਦੇ ਨਹੀਂ। ਵਾਅਦੇ ਪੂਰੇ ਕਰਨ ਦੀ ਗੱਲ ਆਉਂਦੀ, ਤੁਸੀਂ ਨੌਕਰੀਆਂ ਦੇ ਦਿੰਦੇ ਜਿਹੜੇ ਪਹਿਲੇ ਅਰਬਪਤੀ ਕਰੋੜਪਤੀ ਬੰਦੇ ਨੇ, ਵਿਧਾਇਕ ਨੇ। ਤੁਸੀਂ ਉਹੀ ਮੈਂ ਪਹਿਲਾਂ ਵੀ ਗੱਲ ਕਰੇ ਨਾ, ਅੰਨੀ ਵੰਡੇ ਰਿਉੜੀਆਂ ਤੇ ਮੁੜ ਮੁੜ ਆਪਣਿਆਂ ਨੂੰ, ਤੇ ਦੋ ਵਿਧਾਇਕਾਂ ਦੇ ਪੁੱਤਰਾਂ ਨੂੰ ਨੌਕਰੀ ਦਿੱਤੀ ਆ। ਕੱਲ੍ਹ ਵੀ ਪਤਾ ਲੱਗਿਆ ਕਿ ਉਹ ਰਕੇਸ਼ ਪਾਂਡੇ ਦੇ ਘਰ ਜਾ ਕੇ ਇੱਕ ਅਕਾਲੀ ਦਲ ਵਾਲੇ ਨੇ ਲੱਡੂ ਉਹਨਾਂ ਨੂੰ ਦਿੱਤੇ ਨੇ ਵੀ ਆਹ ਲਓ ਜੀ, ਰੋਸ ਵਜੋਂ ਰਕੇਸ਼ ਪਾਂਡੇ ਨੂੰ ਰੋਸ ਪ੍ਰਗਟ ਕੀਤਾ। ਸੋ ਇਹ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸੱਟ ਲੱਗਦੀ ਕਿ ਯਾਰ ਜਿਹੜੀ ਅਸੀਂ ਪਾਰਟੀ ਨੂੰ ਚੁਣਦੇ ਹਾਂ, ਅਸੀਂ ਆਸ ਨਾਲ ਚੁਣਿਆ ਵੀ ਸਾਡੀਆਂ ਸਮੱਸਿਆਵਾਂ ਦੇਖੂਗੀ, ਸੁਣੂਗੀ, ਜਾਣੂਗੀ, ਉਸ ਨੂੰ ਦੂਰ ਕਰੂਗੀ। ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਾਂਗਰਸ ਨੇ ਕਿ ਅਸੀਂ ਨਸ਼ੇ ਨੂੰ ਖਤਮ ਕਰ ਦਾਂਗੇ, 4 ਹਫ਼ਤੇ ਦੇ ਦਿਓ। ਬੜੀ ਵੱਡੀ ਗੱਲ, 4 ਹਫ਼ਤੇ 'ਚ ਨਸ਼ੇ ਖਤਮ ਕਰ ਦਾਂਗੇ। ਹੁਣ ਮੁੱਕਰੇ ਆ ਕਿ ਨਹੀਂ ਜੀ, ਮੈਂ ਤੇ ਗੱਲ ਹੀ ਨਹੀਂ ਕੀਤੀ, ਮੈਂ ਤਾਂ ਲੱਕ ਤੋੜਨ ਦੀ ਗੱਲ ਕੀਤੀ ਸੀ, ਲੱਕ ਤੋੜ ਦਿਆਂਗੇ। ਸੋ ਗੱਲ ਇਹ ਹੈ ਕਿ ਇੱਕ ਝੂਠ ਦਾ ਮੈਂ ਕਹਿੰਦਾ ਸਿਰਾ ਹੀ ਲਾਤਾ ਅੱਜ ਇਸ ਵਾਰੀ ਤੇ ਕਾਂਗਰਸ ਪਾਰਟੀ ਉਹਦਾ ਤੇ ਰੋਸ ਜਿਹੜਾ ਹੈ ਵਿਧਾਇਕਾਂ ਦੇ ਮਨ ਦੇ ਵਿੱਚ ਵੀ ਹੈ। ਆਰਤੀ ਜੀ, ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਦਾ, ਅੱਜ ਜੇ ਆਪਾਂ ਗੱਲ ਕਰੀਏ ਨਾ ਜਿਹੜੇ ਵਿਧਾਇਕ ਨੇ ਜਾਂ ਜੋ ਬਹੁਤ ਸਾਰੇ ਇਹੋ ਜਿਹੇ ਵਿਧਾਇਕ ਮੰਤਰੀ ਨੇ ਜਿਹੜੇ ਅੱਜ ਮੰਨ ਲਓ ਜਿਹੜੇ ਤਰਫਦਾਰੀ ਕਰ ਰਹੇ ਨੇ ਕੈਪਟਨ ਅਮਰਿੰਦਰ ਸਿੰਘ, ਕਈ ਵਿਧਾਇਕ ਜਿਹੜੇ ਮੰਤਰੀ ਨੇ ਉਹ ਨਵਜੋਤ ਸਿੰਘ ਸਿੱਧੂ ਦੀ ਤਰਫਦਾਰੀ ਕਰ ਰਹੇ ਨੇ। ਪਰ ਪਾਵਰ ਬੜੀ ਵੱਡੀ ਗੱਲ ਚੀਜ਼ ਹੁੰਦੀ ਹੈ। ਜੇ ਪੰਜਾਬ ਦਾ CM ਦਾ ਚਿਹਰਾ ਨਵਜੋਤ ਸਿੰਘ ਸਿੱਧੂ ਨੂੰ ਬਣਾ ਦਿੰਦੇ ਨੇ ਜਾਂ ਪਾਰਟੀ ਦਾ ਪ੍ਰਧਾਨ ਪੰਜਾਬ ਦਾ ਨਵਜੋਤ ਸਿੰਘ ਸਿੱਧੂ ਨੂੰ ਬਣਾ ਦਿੰਦੇ ਨੇ, ਅੱਜ ਜਿਹੜੇ ਵੀ ਵਿਧਾਇਕ ਜਾਂ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਤਰਫਦਾਰੀ ਕਰ ਰਹੇ ਆ ਨਾ, ਇਹ ਇਹਨਾਂ ਨੇ ਮਿੰਟ ਦੋ ਨਹੀਂ ਲਾਣੇ, ਸਿੱਧੂ ਵੱਲ ਜਾਂਦੇ ਆ। ਪਾਵਰ ਬੜੀ, ਹੁਣ ਚੁੱਪ ਕਰਕੇ ਘੁੱਗੂ ਜਿਹੇ ਬਣ ਕੇ ਬੈਠੇ ਨੇ ਕੁਝ ਵਿਧਾਇਕ ਤੇ ਮੰਤਰੀ ਕਿ ਨਹੀਂ, ਜੇ ਕੈਪਟਨ ਨੂੰ CM ਦਾ ਚਿਹਰਾ ਬਣਾ ਦਿੱਤਾ ਗਿਆ ਤੇ ਹੋ ਸਕਦਾ ਸਾਡੇ ਕੱਲ੍ਹ ਨੂੰ ਖੁੰਦਕ ਨਾ ਰੱਖਣ ਕੈਪਟਨ ਹੋਰੀ ਸਾਡੇ ਨਾਲ, ਭਈ ਨਹੀਂ ਇਹ ਤੇ ਮੇਰੇ ਖਿਲਾਫ ਗਏ ਸੀ। ਇਸ ਕਰਕੇ ਕੁਝ ਆਗੂ ਜਿਹੜੇ ਨੇ ਚੁੱਪ ਚਪੀਤੇ ਬੈਠੇ ਹੋਏ ਨੇ, ਉਹ ਤੇਲ ਦੇਖ ਰਹੇ ਨੇ, ਤੇਲ ਦੀ ਧਾਰ ਵੇਖ ਰਹੇ ਨੇ। ਜਦੋਂ ਮੌਕਾ ਆ ਗਿਆ ਉਹਨਾਂ ਨੇ ਬਦਲਣ ਲੱਗਿਆ, ਟਪੂਸੀ ਮਾਰਨ ਲੱਗਿਆ 2 ਮਿੰਟ ਲਾਉਣੇ ਨੇ। ਸੋ ਇਸ ਵੇਲੇ ਜਿਹੜੀ ਹਾਲਾਤ ਬਣੇ ਹੋਏ ਨੇ, ਸੋ ਇਹ ਫੈਸਲਾ ਜਿਹੜਾ ਲਿਆ ਹਾਈ ਕਮਾਨ ਨੇ ਬੜਾ ਸੋਚ ਸਮਝ ਕੇ ਲਿਆ। ਪਰ ਹਾਈ ਕਮਾਨ ਨੂੰ ਮੈਂ ਇਹ ਜਿਹੜੀ ਚੀਜ਼ ਹੈ, ਖਾਸ ਤੌਰ ਤੇ ਇਹ ਚੀਜ਼ ਦਾ ਨੁਕਸਾਨ ਇਹ ਹੋ ਸਕਦਾ ਕਿ ਬਿਨਾਂ CM ਦੇ ਚਿਹਰੇ ਤੋਂ ਚੋਣ ਲੜਨਾ ਇਹ ਕਿਤੇ ਨਾ ਕਿਤੇ ਰਿਸਕ ਵੀ ਹੋ ਸਕਦਾ। ਇਹਦੇ ਬਾਰੇ ਵੀ ਜਿਹੜੀ ਹਾਈ ਕਮਾਂਡ ਦੇਖੋ ਸਮਝਦਾਰ ਹੈਗੀ ਹੈ, ਬੜੇ ਤਰੀਕੇ ਦੇ ਨਾਲ ਸੋਚ ਵਿਚਾਰ ਕਰਕੇ ਫੈਸਲਾ ਲਊਗੀ। ਔਰ ਜਿਸ ਤਰੀਕੇ ਦੇ ਨਾਲ ਆਪਾਂ ਕਹੀਏ ਕਿ 6 ਪੰਜਾਬ ਤੋਂ ਇਲਾਵਾ 5 ਸੂਬਿਆਂ ਦੇ ਵਿੱਚ ਹੋਰ ਚੋਣਾਂ ਨੇ, ਉੱਥੇ 4 ਸੂਬਿਆਂ ਦੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਸਿਰਫ ਪੰਜਾਬ ਦੇ ਵਿੱਚ ਹੀ ਕਾਂਗਰਸ ਹੈ, 5 ਸੂਬਿਆਂ 'ਚ ਤੇ ਕਾਂਗਰਸ ਹੈ ਹੀ ਨਹੀਂ, ਜਿਹਨਾਂ 'ਚ 4 ਸੂਬਿਆਂ ਦੇ ਵਿੱਚ ਭਾਜਪਾ ਹੈ। 6 ਸੂਬਿਆਂ ਦੀ ਜਿਹੜੀਆਂ ਚੋਣਾਂ ਹੋ ਰਹੀਆਂ ਅਗਲੇ ਸਾਲ, ਸਿਰਫ ਪੰਜਾਬ ਦੇ ਵਿੱਚ ਹੀ ਕਾਂਗਰਸ ਹੈ। ਸੋ ਉਹਨਾਂ ਨੇ ਬਾਕੀ ਸੂਬਿਆਂ ਵੱਲ ਵੀ ਧਿਆਨ ਦੇਣਾ ਹੈਗਾ। ਬੜੇ ਸੋਚ ਸਮਝ ਕੇ, ਜੇ ਆਪਾਂ ਕਹੀਏ ਨਾ ਵੀ ਉੱਥੇ ਬੈਠੇ ਹਾਈ ਕਮਾਂਡ ਬੈਠੀ ਹੈ ਤੇ ਬੜੇ ਰਿਲੈਕਸ ਹੋ ਕੇ ਬੈਠੀ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਵੀ 36 ਚੀਜ਼ਾਂ ਚੱਲ ਰਹੀਆਂ ਨੇ। 36 ਬਹੁਤ ਸਾਰੇ ਇਹੋ ਜਿਹੇ ਹੋਣਗੇ ਵਿਧਾਇਕ, ਕੁਝ ਵਿਧਾਇਕ ਮਿਲ ਕੇ ਆਏ ਨੇ, ਹੈ ਨਾ। ਕੱਲ੍ਹ ਵੀ ਸੁਰਜੀਤ ਔਜਲਾ, ਚਰਨਜੀਤ ਸਿੰਘ ਚੰਨੀ, ਰਾਜਕੁਮਾਰ ਵੇਰਕਾ ਵੀ ਕੱਲ੍ਹ ਮਿਲ ਕੇ ਆਏ ਨੇ। ਕੱਲ੍ਹ ਹੀ ਉਹ ਰਾਹੁਲ ਗਾਂਧੀ ਨੂੰ ਮਿਲੇ ਨੇ, ਉੱਥੇ ਜਾ ਕੇ ਗੱਲਾਂ ਬਾਤਾਂ ਕੀਤੀਆਂ ਨੇ, ਹਾਈ ਕਮਾਂਡ ਨੂੰ ਮਿਲ ਕੇ ਆਏ ਨੇ। ਫੋਨ ਤੇ ਗੱਲਾਂ ਹੁੰਦੀਆਂ ਹੋਣਗੀਆਂ, ਹਰ ਚੀਜ਼ ਅਖਬਾਰ ਜਾਂ ਮੀਡੀਆ 'ਚ ਤੇ ਆਉਂਦੀ ਨਹੀਂ ਹੈਗੀ। ਸੋ ਇਹ ਹਾਈ ਕਮਾਂਡ ਨੂੰ ਨਿੱਕੀ ਨਿੱਕੀ ਚੀਜ਼ ਦਾ ਪਤਾ ਹੈ, ਸਿਰਫ ਰਿਪੋਰਟਾਂ ਤੱਕ ਹੀ ਸੀਮਤ ਨਹੀਂ ਕਿ ਰਿਪੋਰਟਾਂ ਜਾਣਗੀਆਂ ਤੇ ਹਾਈ ਕਮਾਂਡ ਨੂੰ ਪਤਾ ਹੋਊਗਾ। ਇਹਨਾਂ ਨੂੰ ਪਤਾ ਹੈ ਵੀ ਕੀ ਵਾਪਰ ਰਿਹਾ, ਕੀ ਚੱਲਣਾ, ਕਿੱਦਾਂ ਚੱਲਣਾ। ਤੇ ਇਹ ਜਿਹੜਾ ਚੀਜ਼ ਹੈਗੀ ਹੈ, ਇਹਦਾ ਮਤਲਬ ਇਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਉੱਤੇ ਹਾਈ ਕਮਾਂਡ ਨੂੰ ਕਿਤੇ ਨਾ ਕਿਤੇ ਸ਼ੰਕਾ ਹੈ, ਜਿਸ ਕਰਕੇ ਹਾਈ ਕਮਾਂਡ ਜਿਹੜੀ ਹੈ ਉਹ ਆਪ ਆਪਣੀ ਅਗਵਾਈ ਦੇ ਵਿੱਚ, ਰਾਹੁਲ ਸੋਨੀਆ ਗਾਂਧੀ ਦੀ ਅਗਵਾਈ ਦੇ ਵਿੱਚ ਚੋਣ ਲੜਾਉਣ ਜਾ ਰਹੀ ਹੈ।
ਜੀ
ਕਿਤੇ ਨਾ ਕਿਤੇ ਕਿਉਂਕਿ ਜੇ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਆਪਸੀ ਮਤਭੇਦ ਹੈ ਉਹ ਖਤਮ ਹੋ ਜੇ ਨਾ, ਤੇ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਜਿਹੜੀ ਹੈ ਬੜੇ ਮਜ਼ਬੂਤ ਆਧਾਰ ਬਣ ਜਾਊਗਾ ਪੰਜਾਬ ਦੇ ਵਿੱਚ ਫੇਰ।
ਜੀ। ਦੂਜੀ ਜਿਹੜੀ ਵੱਡੀ ਖਬਰ ਇਹ ਆ ਰਹੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਵੀ ਸਿੱਟ ਦੇ ਅੱਗੇ ਪੇਸ਼ ਹੋਏ ਨੇ।
ਦੇਖੋ, ਗੱਲ ਇਹ ਆ ਕਿ ਅੱਜ ਤੋਂ ਜੇ ਆਪਾਂ 16 ਜੂਨ ਦੀ ਗੱਲ ਕਰੀਏ ਤਾਂ ਉਦੋਂ ਵੀ ਇਹਨਾਂ ਨੂੰ ਪੇਸ਼ ਹੋਣ ਲਈ ਗੱਲ ਕੀਤੀ ਸੀ ਸਿੱਟ ਨੇ।
ਜੀ
ਉਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇੱਕ ਐਪਲੀਕੇਸ਼ਨ ਦੇ ਨਾਲ ਆਪਣੀ ਇੱਕ ਸਰਟੀਫਿਕੇਟ ਜਿਹਾ ਵੀ ਸਿਹਤ ਦਾ ਲਾਤਾ ਸੀ ਵੀ ਡਾਕਟਰ ਨੇ ਤੇ ਮੈਨੂੰ 10 ਦਿਨਾਂ ਦੀ ਬੈੱਡ ਰੈਸਟ ਦਾ ਕਿਹਾ, ਮੈਂ ਤੇ ਬਿਮਾਰ ਆਦਮੀ ਹਾਂ, ਮੈਂ ਪੇਸ਼ ਨਹੀਂ ਹੋ ਸਕਦਾ। ਤਾਂ ਫਿਰ ਉਹ ਉਹਨਾਂ ਦੀ ਗੱਲ ਮੰਨ ਕੇ ਅੱਜ 22 ਤਰੀਕ ਹੈ ਤੇ ਅੱਜ ਜਿਹੜੇ ਸਿੱਟ ਦੇ ਜਿਹੜੇ ਹੈਗੇ ਆ ਮੈਂਬਰ ਉੱਥੇ ਸੈਕਟਰ 4 ਦੇ ਵਿੱਚ ਜਿੱਥੇ MLA ਦੇ ਰੈਜ਼ੀਡੈਂਸ ਹੈ, ਫਲੈਟਸ ਹੈ, ਉੱਥੇ ਪਹੁੰਚੇ ਹੋਏ ਨੇ, ਇਹਨਾਂ ਦੇ ਘਰੇ ਪੁੱਛਗਿੱਛ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ। ਦੇਖੋ, ਗੱਲ ਹੈ ਕਿ ਆਰਤੀ ਜੀ ਉਹ ਤੇ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਹੈ ਨਾ, ਤੇ ਜੇ ਕੋਈ ਮਾਤੜ ਬੰਦਾ ਹੋਵੇ ਤਾਂ ਤੁਹਾਨੂੰ ਕੀ ਲੱਗਦਾ ਕਿ ਸਿੱਟ ਜਾਂ ਕੋਈ ਬੰਦਾ ਮਾੜਾ ਜਿਹਾ ਹੌਲਦਾਰ ਵੀ ਬੁਲਾ ਲੇ ਨਾ ਕਿਸੇ ਮਾਤੜ ਬੰਦੇ ਨੂੰ, ਤੇ ਉਹ ਕਹੋਗੇ ਨਹੀਂ ਮੈਂ ਬਿਮਾਰ ਹਾਂ, ਅਗਲੇ ਖਿੱਚ ਕੇ ਲੈ ਕੇ ਆਉਂਦੇ ਨੇ। ਇਹ ਜਿਹੜੀ ਇਕੁਐਲਿਟੀ ਹੈ ਇਹ ਸਾਡੇ ਸਿਸਟਮ 'ਚ ਹੈ ਨਹੀਂ। ਇਹ ਜਿੰਨਾ ਵੱਡਾ ਪਾਵਰਫੁਲ ਬੰਦਾ ਹੋਊਗਾ ਉਸ ਤਰੀਕੇ ਨਾਲ ਇਹਦੇ ਵੀ ਮੈਂ ਸਮਝਦਾ ਕਿ ਇਸ ਵੇਲੇ ਜੋ ਕਾਹਲ ਚੱਲ ਰਹੀ ਹੈ ਕਿਤੇ ਨਾ ਕਿਤੇ ਚੋਣਾਂ ਨੂੰ ਦੇਖ ਕੇ ਚੱਲ ਰਹੀ ਹੈ। ਜੇ ਕਿਤੇ ਮੰਨ ਲਓ ਚੋਣਾਂ ਹੋ ਚੁੱਕੀਆਂ ਜਾਂ ਮਤਲਬ ਚੋਣਾਂ ਨੂੰ ਸਮਾਂ ਹੁੰਦਾ ਤੇ ਇੰਨੀ ਜਿਹੜੀ ਰਫਤਾਰੀ ਫੜੀ ਹੋਈ ਹੈ ਨਾ ਸਿਸਟਮ ਦੇ ਵਿੱਚ, ਉਹ ਚੀਜ਼ ਨਾ ਹੁੰਦੀ। ਇਹ ਚੋਣਾਂ ਵੀ ਨਜ਼ਰ ਆਉਂਦੀਆਂ ਨੇ।
ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀਆਂ ਇਸ ਸਾਡੇ ਮੁਲਕ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਿਰਫ ਚੋਣਾਂ ਤੱਕ ਆਧਾਰਿਤ ਰਹਿੰਦੀਆਂ। ਵਾਅਦੇ ਕਰਨਾ, ਦਿਖਾਣਾ, ਕਰਨਾ, ਉਹ ਹਾਥੀ ਦੇ ਦੰਦ ਵਾਲਾ ਹਿਸਾਬ ਹੈ, ਦਿਖਾਣਾ ਕੁਝ ਹੋਰ ਤੇ ਕਰਨਾ ਕੁਝ ਹੋਰ।
ਅਗਲੀ ਖਬਰ ਇਹ ਹੈ ਵਰਿੰਦਰ ਜੀ ਕਿ ਜਿਵੇਂ ਕਿ ਆਮ ਆਦਮੀ ਪਾਰਟੀ ਨੇ ਅੰਮ੍ਰਿਤਸਰ ਦੇ ਵਿੱਚ ਇਕੱਠ ਕੀਤਾ, ਪ੍ਰੋਗਰਾਮ ਵੀ ਕੀਤਾ, ਜਿਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੂੰ ਸ਼ਾਮਿਲ ਕੀਤਾ ਹੈ ਤੇ CM ਦਾ ਜਿਹੜਾ ਇਹ ਗੱਲ ਆਖੀ ਹੈ ਕਿ CM ਦਾ ਜਿਹੜਾ ਚਿਹਰਾ ਹੋਏਗਾ ਉਹ ਸਿੱਖ ਚਿਹਰਾ ਹੋਵੇਗਾ, ਜਿਸ ਨੂੰ ਪੰਜਾਬ ਤੇ ਮਾਣ ਹੋਵੇਗਾ।
ਦੇਖੋ, ਜਿਸ ਆਪ ਵਿੱਚੋਂ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹਦੇ ਤੇ ਪੰਜਾਬ ਨੂੰ ਮਾਣ ਹੋਵੇਗਾ, ਸਿੱਖ ਚਿਹਰਾ ਹੋਊਗਾ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸ਼ਾਇਦ ਕੇਜਰੀਵਾਲ ਨੇ ਇਸ਼ਾਰਾ ਮਾਨ ਸਾਹਿਬ ਵੱਲ ਵੀ ਕੀਤਾ ਲੱਗਦਾ ਜਾਪਦਾ, ਮੇਰਾ ਅੰਦਾਜ਼ਾ ਹੈ ਕਿ ਹੋ ਸਕਦਾ ਕਿਤੇ ਸਿੱਖ ਮਾਨ ਹੋਊਗਾ ਤੇ ਕਿਉਂਕਿ ਭਗਵੰਤ ਮਾਨ ਇੱਕ ਇਹੋ ਜਿਹਾ ਆਗੂ ਹੈ ਜਿਹਨੇ ਚੋਣ ਲੜੀ ਹੈ। ਦੇਖੋ, ਪੰਜਾਬ ਦੇ ਵਿੱਚ ਲੋਕ ਸਭਾ ਦਾ ਮੈਂਬਰ ਵੀ ਬਣਿਆ ਹੈ ਔਰ ਇਸ ਵੇਲੇ ਪੰਜਾਬ ਦੇ ਵਿੱਚ ਪ੍ਰਧਾਨ ਵੀ ਹੈ, ਠੀਕ ਹੈ। ਔਰ ਦੇਖੋ ਕਿ ਚੋਣਾਂ ਦੇ ਵਿੱਚ ਜਦੋਂ ਜਿਸ ਵੇਲੇ ਪੰਜਾਬ ਦੇ ਵਿੱਚ ਕੋਈ ਨਹੀਂ ਸੀ ਨਾ, ਮਤਲਬ ਕਿ ਲੋਕ ਸਭਾ ਦੀਆਂ ਚੋਣਾਂ ਤੇ ਇਕੱਲਾ ਹੀ ਇਹ ਸਿਲੈਕਟ ਹੋਇਆ ਸੀਗਾ, ਚੁਣਿਆ ਸੀ ਲੋਕਾਂ ਨੂੰ। ਔਰ ਇਸ ਵੇਲੇ ਜੋ ਆਮ ਆਦਮੀ ਦੀ ਪੋਜੀਸ਼ਨ ਹੈ, ਸਰਗਰਮ ਹੋਏ ਨੇ। ਔਰ ਤੁਸੀਂ ਦੇਖ ਲਓ, ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜੇ ਗੱਲ ਕਰੀਏ ਤੇ ਬੜੇ ਇਮਾਨਦਾਰ ਆਗੂ ਹੈਗੇ ਰਹੇ ਨੇ, ਪੰਜਾਬ ਪੁਲਿਸ ਦੇ ਆਈਜੀ ਸਾਬਕਾ ਰਿਟਾਇਰਡ ਹੋਏ ਨੇ, 2029 ਚ ਹੋਣਾ ਸੀਗਾ ਤੇ ਵਲੰਟਰੀ ਰਿਟਾਇਰਮੈਂਟ ਲੈ ਲਈ ਹੈ। ਕਿਉਂ? ਕਿਉਂਕਿ ਦਬਾਅ, ਕਹਿੰਦੇ ਮੇਰੇ ਤੇ ਦਬਾਅ ਸੀਗਾ, ਪੋਲੀਟੀਕਲ ਦਬਾਅ ਸੀਗਾ ਇਸ ਰਿਪੋਰਟ ਨੂੰ ਲੈ ਕੇ। ਰੱਦ ਹੋਈ, ਹਾਈ ਕੋਰਟ ਨੇ ਰੱਦ ਕਰਤੀ ਜਾਂ ਜਿਹੜੀ ਇਹਨਾਂ ਦੀ ਰਿਪੋਰਟ ਸੀਗੀ, ਇਹਨਾਂ ਨੇ ਅਸਤੀਫਾ ਦੇ ਦਿੱਤਾ। ਜਦ ਕਿ ਗੱਲ ਇਹ ਹੈ ਕਿ ਬਹੁਤ ਕਾਬਲ, ਦੇਖੋ ਇਹਨਾਂ ਦੀ ਜੇ ਗੱਲ ਕਰੀਏ, ਇਹ ਆਪ ਤੁਹਾਨੂੰ ਦੱਸਦਾ ਕਿ YouTube ਦੇ ਵਿੱਚ ਬੱਚਿਆਂ ਨੂੰ ਮੈਥ ਸਿਖਾਉਂਦੇ ਨੇ, ਮੈਥਮੈਟਿਕਸ ਦੀ ਪੜ੍ਹਾਈ ਕਰਾਉਂਦੇ ਨੇ ਔਰ ਇਹ ਆਪਣੀਆਂ ਕਈ ਕਿਤਾਬਾਂ ਇਹਨਾਂ ਨੇ ਲਿਖੀਆਂ ਨੇ। ਬਹੁਤ ਇੰਟੈਲੀਜੈਂਟ ਨੇ, ਬਹੁਤ ਹਾਈਲੀ ਕੁਆਲੀਫਾਈਡ ਪਰਸਨੈਲਿਟੀ ਨੇ। ਇਹ ਚੰਗਾ ਵਧੀਆ ਚੀਜ਼ ਹੈ ਕਿ ਇੱਕ ਚੰਗੇ ਜਿਹੜੇ ਪੜ੍ਹੇ ਲਿਖੇ ਨੇ, ਜਾਣਕਾਰ ਨੇ, ਉਹ ਸਿਆਸਤ ਦੇ ਵਿੱਚ ਆਉਣਗੇ ਤਾਂਹੀਓ ਸਿਆਸਤ ਦਾ ਭਲਾ ਹੋਊਗਾ। ਪਰ ਇਹ ਗੱਲ ਹੈ ਕਿ ਕੁਝ ਜਿਹੜੇ ਮਾੜੇ ਲੋਕ ਆ, ਚੰਗੇ ਬੰਦਿਆਂ ਨੂੰ ਵੈਸੇ ਵੀ ਕੰਮ ਨਹੀਂ ਕਰਨ ਦਿੰਦੇ। ਸੋ ਕਿਤੇ ਨਾ ਕਿਤੇ ਦੇਖੋ, ਆਏ ਨੇ ਜਿਹੜੇ ਲੋਕ ਇਹਨਾਂ ਦੀ ਤਾਰੀਫ ਕਰਦੇ ਸੀਗੇ ਕਿ ਇਹ ਤੇ ਬਹੁਤ ਵਧੀਆ ਨੇ ਜੀ, ਇਹ ਤੇ ਬਹੁਤ ਵਧੀਆ ਅਫਸਰ ਨੇ, ਅੱਜ ਉਹੀ ਉੱਠ ਕੇ ਕਹਿ ਰਹੇ ਨੇ ਜੀ ਇਹਨਾਂ ਤੇ ਜੀ ਨਾਰਕੋ ਟੈਸਟ ਕਰਾਉਣਾ ਚਾਹੀਦਾ। ਮਜੀਠੀਆ ਸਾਹਿਬ ਨੇ ਕੱਲ੍ਹ ਕਿਹਾ ਇਹ ਨਾਰਕੋ ਟੈਸਟ ਕਰਾਉਣਾ ਚਾਹੀਦਾ ਜੀ, ਇਹ ਕਰ ਰਹੇ ਜੀ, ਇਹ ਇਹਨਾਂ ਦਾ ਇਨਕੁਆਇਰੀ ਲਵਾਉਣੀ ਚਾਹੀਦੀ ਹੈ ਜੀ। ਸੋ ਕਿਤੇ ਨਾ ਕਿਤੇ ਮੁਖਾਲਫਤ ਵੀ ਇਹਨਾਂ ਦੀ ਹੋ ਰਹੀ ਹੈ, ਪਰ ਮੈਨੂੰ ਲੱਗਦਾ ਕਿ ਸਹੀ ਸਮੇਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਵੀ ਜਿਹੜਾ ਹੈਗਾ ਜਿਹੜਾ ਕੈਂਪੇਨਿੰਗ ਦੇ ਵਿੱਚ ਜਿਹੜਾ ਚੱਲ ਪਏ ਨੇ। ਤੇ ਜੇ ਮੈਨੂੰ ਲੱਗਦਾ ਕਿ ਅਗਰ ਸਟ੍ਰੈਟਜੀ ਇਹਨਾਂ ਦੀ ਰਣਨੀਤੀ ਸਹੀ ਹੋਵੇ ਨਾ, ਤੇ ਪੰਜਾਬ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਕਾਂਗਰਸ ਨੂੰ ਟੱਕਰ ਦੇ ਸਕਦੇ ਨੇ। 2016 ਦੇ ਵਿੱਚ ਸਿਨੈਰੀਓ ਹੋਰ ਸੀ, ਕਿਉਂਕਿ 2017 ਦੇ ਵਿੱਚ ਚੋਣਾਂ ਸੀਗੀਆਂ। 2016 ਦੇ ਵਿੱਚ ਐਵੇਂ ਜਾਪਦਾ ਸੀਗਾ ਕਿਤੇ ਨਾ ਕਿਤੇ ਕਿ ਲੈ ਜੀ 100 ਤੋਂ ਘੱਟ ਸੀਟਾਂ ਆਮ ਆਦਮੀ ਪਾਰਟੀ ਨਹੀਂ ਲੈ ਕੇ ਜਾ ਸਕਦੀ, ਕਿਉਂਕਿ ਜੋ ਲੋਕਾਂ ਦੇ ਵਿੱਚ ਰੁਝਾਨ ਸੀ, ਲੋਕ ਤਬਦੀਲੀ ਚਾਹੁੰਦੇ ਸੀ।
ਪਰ ਮੈਂ ਸਮਝਦਾ ਕਿ ਦਿੱਲੀ ਤੋਂ ਆਏ, ਯੂਪੀ ਤੋਂ ਆਏ ਦੋ ਸੱਜਣਾ ਨੇ ਪੰਜਾਬ ਦੀ ਸਿਆਸਤ ਨੂੰ ਮੈਨੂੰ ਜੋ ਲੱਗਦਾ ਖਰਾਬ ਕੀਤਾ। ਔਰ ਜਿਸ ਤਰੀਕੇ ਦੇ ਨਾਲ ਸੁੱਚਾ ਸਿੰਘ ਛੋਟੇਪੁਰ ਨੂੰ ਵੀ ਅਲੱਗ ਹੋ ਗਏ ਨੇ, ਉਹ ਉਸ ਵੇ ਹੋ ਗਏ ਸੀ, ਤੇ ਉਹ ਮਾਰ ਵੀ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਪਈ ਹੈ। ਤੇ ਕਿਤੇ ਨਾ ਕਿਤੇ ਇਹ ਵੀ ਜਿਹੜਾ ਕੇਜਰੀਵਾਲ ਨੂੰ ਸਮਝ ਲੈਣਾ ਚਾਹੀਦਾ। ਕਈ ਵਾਰੀ ਕੀ ਹੁੰਦਾ ਕਿ ਬਹੁਤ ਟੌਪ ਤੇ ਜਿਹੜਾ ਆਗੂ ਬੈਠਾ ਹੁੰਦਾ ਨਾ, ਉਹ ਜਿਹੜੇ ਨਾਲ ਪਿਆਦੇ ਹੁੰਦੇ ਨੇ ਇਹੋ ਜਿਹੇ ਵਰਗਲਾ ਦਿੰਦੇ ਨੇ, ਸਮਝ ਨਹੀਂ ਆਉਣ ਦਿੰਦੇ ਵੀ ਗੇਮ ਚੱਲਦੀ ਕੀ ਪਈ ਹੈ, ਉਹਦਾ ਕੀ ਨੁਕਸਾਨ ਹੋ ਸਕਦਾ, ਤੇ ਉਹ ਪਾਰਟੀ ਦਾ ਨੁਕਸਾਨ ਜਿਹੜਾ ਹੋਇਆ। ਤੇ ਮੈਂ ਸਮਝਦਾ ਕਿ ਅਗਰ ਸਹੀ ਸਟ੍ਰੈਟਜੀ ਪਲਾਨ ਕੀਤੀ ਜਾਵੇ ਨਾ, ਤੇ ਪਾਰਟੀ ਜਿਹੜੀ ਆ ਉਹ ਸਹੀ ਟੱਕਰ ਦੇ ਸਕਦੀ ਹੈ।
ਅਗਲੀ ਜਿਹੜੀ ਖਬਰ ਹੈਗੀ ਹੈ ਕਿ ਇੱਕ ਜਿਹੜਾ ਨਵਾਂ ਕਲੇਸ਼ ਪਿਆ ਹੋਇਆ ਵਿਧਾਇਕਾਂ ਦੇ ਪੁੱਤਰਾਂ ਦੀ ਨੌਕਰੀ ਦਾ, ਉਸ ਤੇ ਕੀ ਵਿਚਾਰ ਨੇ, ਕੀ ਬਣੇਗਾ ਇਸ ਚੀਜ਼ ਦਾ?
ਦੇਖੋ, ਇਹ ਜਿਹੜੀ ਵਿਚਾਰ ਤੇ ਇਹ ਨੇ ਵਿਚਾਰ ਲੋਕਾਂ ਦੇ ਵੀ ਜੇ ਆਪਾਂ ਸੁਣੀਏ ਨਾ, ਤੇ ਲੋਕ ਵੀ ਇਸ ਵੇਲੇ ਬੜੀ ਮੁਖਾਲਫਤ ਕਰ ਰਹੇ ਨੇ। ਲੋਕਾਂ ਦਾ ਵੱਸ ਨਹੀਂ ਚੱਲਦਾ, ਪਰ ਘਰ ਘਰ ਇਸ ਚੀਜ਼ ਦਾ ਰੋਸ ਹੈ, ਘਰ ਘਰ ਰੋਸ ਹੈ। ਆਰਤੀ ਜੀ, ਜੇ ਆਪਾਂ ਗੱਲ ਕਰੀਏ ਸਿਰਫ ਆਗੂਆਂ 'ਚ ਤੇ ਹੈ ਹੀ ਹੈ। ਅੱਜ ਆਗੂ ਵੀ ਜਿਹੜੇ ਨੇ ਵਿਧਾਇਕ ਜਾਂ ਐਮਐਲਏ ਨੇ, ਉਹ ਰੋਸ ਕਰ ਰਹੇ ਨੇ, ਅੰਦਰ ਖਾਤੀ ਸਾਰੇ ਦੁਖੀ ਨੇ। ਜੋ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਜੋ ਕੀਤਾ ਜਾਂ ਪਿਛਲੇ 4.5 ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ ਜਾਂ ਜੋ ਕੀਤਾ ਉਹ ਮਾੜਾ ਕੀਤਾ, ਉਹ ਰੋਸ ਪੰਜਾਬ ਦੀ ਕਾਂਗਰਸ ਲੀਡਰਸ਼ਿਪ 'ਚ ਸਾਰਿਆਂ 'ਚ ਹੈ। ਕੁਝ ਜਿਹੜੇ ਆਗੂ ਨੇ ਬੋਲਦੇ ਪਏ ਨੇ, ਕੁਝ ਆਗੂ ਨਹੀਂ ਬੋਲਦੇ ਪਏ, ਉਹ ਚੁੱਪ ਕਰਕੇ ਬੈਠੇ ਨੇ ਕਿ ਆਪਣੀ ਕੁਰਸੀ ਨੂੰ ਬਚਾ ਰਹੇ ਨੇ ਕਿ ਜੇ ਕੈਪਟਨ ਅਮਰਿੰਦਰ ਸਿੰਘ ਦੁਬਾਰਾ ਮੁੱਖ ਮੰਤਰੀ ਬਣ ਜਾਂਦੇ ਨੇ, ਕਿਤੇ ਸਾਡਾ ਪੱਤਾ ਨਾ ਕੱਟਿਆ ਜਾਵੇ, ਸਾਡੇ ਤੇ ਪੋਚਾ ਨਾ ਚੱਲ ਜੇ ਕਿਤੇ। ਸੋ ਗੱਲ ਇਹ ਹੈ ਕਿ ਵੇਖਿਆ ਜਾਵੇ ਭਈ, ਪਰ ਇਹ ਮੁਖਾਲਫਤ ਜਿਹੜੀ ਹੈ ਹਰ ਪਾਸੇ ਹੋ ਰਹੀ ਹੈ, ਆਮ ਲੋਕਾਂ ਦੇ ਵਿੱਚ ਵੀ ਰੋਸ ਹੈ। ਔਰ ਇਹ 'ਚ ਕੋਈ ਸ਼ੱਕ ਨਹੀਂ, ਜੇ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਹੁਰਾਂ ਦੀ ਅਗਵਾਈ 'ਚ ਚੋਣ ਲੜੀ ਜਾਊਗੀ ਤੇ ਉਸ ਦਾ ਕਾਂਗਰਸ ਨੂੰ ਨੁਕਸਾਨ ਹੋਣਾ ਹੀ ਹੋਣਾ ਜੀ।
ਇਸ ਦੇ ਨਾਲ ਹੀ ਵਰਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਸਾਰੇ ਹੀ ਸਵਾਲਾਂ ਦਾ ਜਵਾਬ ਵੀ ਬੜੀ ਬਾਰੀਕੀ ਦੇ ਨਾਲ, ਵਿਸਤਾਰ ਨਾਲ ਸਮਝਾਇਆ ਵੀ ਉਮੀਦ ਹੈ ਕਿ ਦਰਸ਼ਕਾਂ ਨੂੰ ਇਹਨਾਂ ਖਬਰਾਂ ਦਾ ਜਿਹੜਾ ਉਹ ਨਿਚੋੜ ਸਮਝ ਲੱਗ ਗਈ ਹੋਣਗੀ, ਪੰਜਾਬ ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਹੈ ਵੀ ਕੀ ਕੁਝ ਹੋ ਰਿਹਾ ਪੰਜਾਬ ਦੀ ਸਿਆਸਤ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।